ਸਰ, ਕੀ ਨਾਮ ਹੈ, ਕਿਹੜੇ ਵਾਰਡ ਤੋਂ ਮੈਂਬਰ ਹੋ?
ਅਸੀਂ ਪੰਜ ਵਾਰ ਤੋਂ ਮੈਂਬਰ ਹਾਂ ਜੀ, ਰੌਣਕੀ ਰਾਮ ਨਾਂ ਹੈ ਮੇਰਾ।
ਕੀ ਕਹਿਣਾ ਚਾਹੋਗੇ, ਅੱਜ ਪਿੰਡ ਦੇ ਵਿੱਚ ਮਤਾ ਪਾਇਆ ਸੀ ਪੰਚਾਇਤ ਵੱਲੋਂ, ਕਿਵੇਂ ਦੇਖਦੇ ਹੋ?
ਅੱਜ ਜੀ ਸਾਨੂੰ ਸਰਪੰਚ ਸਾਹਿਬ ਦੇ ਨਾਲ ਸਾਰੀ ਪੰਚਾਇਤ ਇਕੱਠੀ ਹੋ ਕੇ ਮਤਾ ਪਾਇਆ ਹੈ ਕਿ ਸਾਡੇ ਪਿੰਡ ਦੇ ਵਿੱਚ ਜੋ ਚਿੱਟਾ ਵੇਚ ਰਿਹਾ ਹੈ, ਇਹਦੇ ਵਿੱਚ ਜਿਹੜੇ ਬੱਚੇ ਦਲਦਲ ਦੇ ਵਿੱਚ ਦਲੇ ਪ- ਖੁੱਭੇ ਪਏ ਨੇ, ਉਹਨਾਂ ਬੱਚਿਆਂ ਦੇ ਬਾਰੋਂ ਅਸੀਂ ਅੱਜ ਸਾਰੀ ਇਹ ਮੁੱਦਾ ਉਠਾਇਆ ਹੈ ਆਪਣੇ ਐਸਓ ਸਾਹਿਬ ਨੂੰ ਸਾਰੀ ਪੰਚਾਇਤ ਨੇ ਵੀ ਅਸੀਂ ਤੁਹਾਨੂੰ ਸਹਿਯੋਗ ਦਿੰਨੇ ਆ ਤੇ ਸਾਡੇ ਪਿੰਡ ਦੇ ਵਿੱਚੋਂ ਇਹ ਜਿਹੜਾ ਚਿੱਟੇ ਦਾ ਤੁਸੀਂ ਗੇੜਾ ਮਾਰੋ, ਇਹਨਾਂ ਅਨਸਰਾਂ ਨੂੰ ਫੜੋ। ਹੋਰ ਸਾਡੇ ਕਲੋਨੀਆਂ ਬਾਹਰੋਂ ਜਿਹੜੇ ਅਸੀਂ ਮੁੱਦਾ ਉਠਾਇਆ ਹੈ, ਉਹਦੇ ਵਿੱਚੋਂ ਜਿਹੜੇ ਬਾਹਰੋਂ ਆਣ ਕੇ ਬੰਦੇ ਰਹਿ ਰਹੇ ਨੇ, ਉਹਨਾਂ ਨੇ ਕਲੋਨੀਆਂ ਚਾਲੀ ਚਾਲੀ ਹਜ਼ਾਰ ਚ ਲਈਆਂ, ਕਿਸੇ ਨੇ ਕਿਵੇਂ ਲਈ, ਕਿਸੇ ਨੇ ਕਿਵੇਂ ਲਈ, ਕੋਈ ਬੰਦਾ ਕਿਸੇ ਨੂੰ ਅਸੀਂ ਜਾਣਦੇ ਨਹੀਂ ਕਿੱਥੋਂ ਕਿੱਥੋਂ ਦੇ ਬੰਦੇ ਨੇ। ਉੱਥੇ ਜਿਹੜਾ ਹੈ ਇਹ ਜਿਹੜਾ ਨਸ਼ੇ ਦਾ ਜ਼ਿਆਦਾ ਚਿੱਟੇ ਦਾ ਕੰਮ ਜਿਹੜਾ ਉੱਥੇ ਚੱਲ ਰਿਹਾ।
ਤਾਂ ਹੁਣ ਉਸ ਤੇ ਕਾਰਵਾਈ ਕਰਵਾਉਣ ਦੀ ਮੰਗ?
ਉਹਦੇ ਕਾਰਵਾਈ ਜਿਹੜੀ ਹੈ ਪੰਚਾਇਤ ਅਸੀਂ ਜਿਹੜੀ ਹੈ ਸਹਿਯੋਗ ਦੇ ਰਹੇ ਆ ਪ੍ਰਸ਼ਾਸਨ ਨੂੰ ਤੇ ਪ੍ਰਸ਼ਾਸਨ ਇਹਨਾਂ ਕੋ ਸਾਡੀ ਮਿਹਰਬਾਨੀ ਕਰੇ, ਸਾਡੇ ਨਾਲ ਸਹਿਯੋਗ ਦੇ।
ਜੀ, ਕਿਹੜੇ ਵਾਰਡ ਤੋਂ ਮੈਂਬਰ ਹੋ?
ਹਾਂਜੀ, ਵਾਰਡ ਸੱਤ ਜੀ, ਉੱਥੋਂ ਮੈਂਬਰ ਹੈ ਜੀ। ਅਸੀਂ ਅੱਜ ਦੱਸਣਾ ਚਾਹੁੰਦੇ ਹਾਂ ਜੀ, ਅਸੀਂ ਅੱਜ ਦੋ ਮਤੇ ਪਾਏ ਨੇ। ਇੱਕ ਨਜਾਇਜ਼ ਕਬਜ਼ੇ, ਨਜਾਇਜ਼ ਬਾਹਰ ਦੇ ਲੋਕ ਕਲੋਨੀਆਂ ਚ ਆਏ ਨੇ, ਉਹਨਾਂ ਬਾਰੇ ਜੀ ਬੀਡੀਓ ਸਾਹਿਬ ਨੂੰ ਦੱਸਾਂਗੇ ਤੇ ਅੱਜ ਐਸਐਚਓ ਸਾਹਿਬ ਨੂੰ ਦੱਸਿਆ ਹੈ ਵੀ ਚਿੱਟਾ ਸਾਡੇ ਪਿੰਡ ਜਿਹੜਾ ਹੈ ਇਹ ਬੰਦ ਹੋਣਾ ਚਾਹੀਦਾ ਹੈ। ਪੰਚਾਇਤ ਜਿਹੜੀ ਉਹ ਸਹਿਯੋਗ ਦੇਵੇਗੀ ਐਸਐਚਓ ਸਾਹਿਬ ਦਾ, ਹਰ ਖੇਤਰ ਦੇ ਵਿੱਚ, ਹਰ ਮਹੱਲੇ ਦੇ ਵਿੱਚ, ਸਾਰੇ ਪਿੰਡ ਦੇ ਵਿੱਚ ਸਹਿਯੋਗ ਦੇਵਾਂਗੇ ਤੇ ਪੁਲਿਸ ਨੂੰ ਅਸੀਂ ਬੇਨਤੀ ਕੀਤੀ ਹੈ ਸਾਡੇ ਪਿੰਡ ਆਓ ਅਤੇ ਇਹ ਜਿਹੜਾ ਗਲਤ ਅਨਸਰਾਂ ਨੂੰ ਕਾਬੂ ਕਰੋ। ਸਰਪੰਚ ਸਾਹਿਬ ਜਦੋਂ ਬਣਨ ਤੋਂ ਪਹਿਲਾਂ ਜਦੋਂ ਤੁਰੇ ਸੀ, ਉਦੋਂ ਵੀ ਇੱਕੋ ਹੀ ਸਾਡਾ ਨਾਰਾ ਸੀ ਵੀ ਜਦੇ ਜੇ ਪਿੰਡ ਵਾਲਿਆਂ ਨੇ ਸਾਨੂੰ ਬਣਾ ਦਿੱਤਾ ਤਾਂ ਅਸੀਂ ਸਭ ਤੋਂ ਪਹਿਲਾਂ ਨਸ਼ਾ ਜਿਹੜਾ ਹੈ ਇਹ ਪਿੰਡ ਚੋਂ ਬੰਦ ਕਰਾਵਾਂਗੇ। ਅੱਜ ਉਸ ਗੱਲ ਦੇ ਉੱਤੇ ਸਰਪੰਚ ਸਾਹਿਬ ਨੇ ਮੀਟਿੰਗ ਬੁਲਾ ਕੇ ਪਹਿਰਾ ਦਿੱਤਾ ਹੈ ਔਰ ਇਹ ਸੁਚੱਜੀ ਪੰਚਾਇਤ, ਪੂਰੀ ਪੰਚਾਇਤ ਅੱਜ ਇਹਨਾਂ ਦੇ ਨਾਲ ਹੈ ਔਰ ਸਹਿਯੋਗ ਦੇਵਾਂਗੇ ਸਰਪੰਚ ਸਾਹਿਬ ਦਾ। ਔਰ ਇਹ ਦੋਵੇਂ ਜਿਹੜੇ ਕੰਮ ਸਾਡੇ ਨੇ, ਭਾਵੇਂ ਮੁਸ਼ਕਲ ਨੇ, ਪਰ ਇਹ ਹੱਲ ਪਰਮਾਤਮਾ ਕਰੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਭਾਈ ਜੀ, ਕੀ ਨਾਮ ਹੈ, ਕਿਹੜੇ ਪਿੰਡ ਦੇ?
ਅੱਜ ਮੇਰਾ ਨਾਮ ਕੁਲਵਿੰਦਰ ਸਿੰਘ ਹੈ ਜੀ, ਮੈਂ ਪਿੰਡ ਫਤਿਹਪੁਰ ਮੰਨੀਆਂ ਵਾਲੇ ਦਾ ਸਰਪੰਚ ਹਾਂ ਜੀ। ਨਾਲ ਮੇਰੇ ਪੰਚਾਇਤ ਆ, ਸਾਰੇ ਮੈਂਬਰ ਹੈ ਜੀ।
ਕੀ ਮਾਮਲਾ ਹੋਇਆ, ਤੁਸੀਂ ਥਾਣੇ ਪਹੁੰਚੇ ਹੋ?
ਅਸੀਂ ਅ, ਅੱਜ ਦੋ ਮਸਲੇ ਲੈ ਕੇ ਆਏ ਸੀ। ਇੱਕ ਤਾਂ ਸਾਡੇ ਪਿੰਡ ਕਲੋਨੀਆਂ ਦਾ ਔਰ ਇੱਕ ਹੈ ਜਿਹੜਾ ਅ, ਚਿੱਟੇ ਦੇ ਨਸ਼ੇ ਬਾਰੇ ਉਹ ਐਸਐਚਓ ਸਾਹਿਬ ਨੂੰ ਦੱਸਣ ਆਏ ਸੀਗੇ ਵੀ ਉਹਦੇ ਤੇ ਕੰਟਰੋਲ ਕੀਤਾ ਜਾਵੇ, ਕਿਉਂਕਿ ਪਿੱਛੇ ਜੇ ਜਿਹੜੀ ਖਬਰ ਹੈ ਤੁਹਾਡੇ ਚੈਨਲ ਵੱਲੋਂ ਵੀ ਲੱਗੀ ਸੀ, ਉਹ ਕਾਫੀ ਵਾਇਰਲ ਹੋਈ ਆ। ਉਹਦੀ ਬਾਬਤ ਅਸੀਂ ਅੱਜ ਐਸਐਚਓ ਸਾਹਿਬ ਨੂੰ ਮਿਲਣ ਆਏ ਸੀਗੇ।
ਕਿਹੜਾ ਮਤਾ ਪਾਇਆ ਹੈ ਤੁਸੀਂ ਅੱਜ? ਕਿਸ ਕਿਹੜੇ ਕਿਹੜੇ ਅਹ, ਕੋਈ ਬਾਈ ਨੇਮ ਪਾਇਆ ਹੈ ਜਾਂ ਬਿਨਾਂ ਨਾਮ ਤੋਂ ਪਾਇਆ?
ਨਹੀਂ, ਅ, ਅਸੀਂ ਹਜੇ ਬਾਈ ਨੇਮ ਮਤਾ ਕੋਈ ਪਾਇਆ ਨਹੀਂਗਾ ਤੇ ਅਸੀਂ ਤਾਂ ਪੰਚਾਇਤ ਵੱਲੋਂ ਮਤਾ ਪਾ ਕੇ ਐਸਐਚਓ ਸਾਹਿਬ ਨੂੰ ਦੇ ਦਿੱਤਾ ਹੈ ਔਰ ਐਸਐਚਓ ਸਾਹਿਬ ਨੇ ਜਿਹੜਾ ਉਹ ਸਾਨੂੰ ਕਿਹਾ ਸੀ ਵੀ ਪੰਚਾਇਤ ਜੇ ਸਹਿਯੋਗ ਕਰਦੀ ਹੈ ਤੇ ਔਰ ਅਸੀਂ ਇਹਦੇ ਤੇ ਪੂਰਾ ਐਕਸ਼ਨ ਲਵਾਂਗੇ ਔਰ ਸਾਨੂੰ ਬਾਈ ਨੇਮ ਵੀ ਦੱਸਿਆ ਜਾਵੇ। ਔਰ ਅਸੀਂ ਅ, ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਵੀ ਅਸੀਂ ਉਹਨਾਂ ਨੂੰ ਇੱਕ ਵਾਰੀ ਫਿਰ ਤੋਂ ਅਵੇਅਰ ਕਰ ਦੇਣਾ ਚਾਹੁੰਦੇ ਹਾਂ ਵੀ ਜੇ ਸਾਨੂੰ ਬਾਈ ਨੇਮ ਵੀ ਦੇਣਾ ਪੈਂਦਾ ਹੈ ਮਤਾ ਜਾਂ ਅਸੀਂ ਪੰਚਾਇਤ ਨੂੰ ਕੋਈ ਉਹ ਨਹੀਂ ਹੈਗਾ, ਇਹਦੇ ਵਿੱਚ ਖਦਸ਼ਾ ਨਹੀਂ ਹੈ। ਔਰ ਜਿਹੜੇ ਬੰਦੇ ਅ, ਇਸ ਤਰ੍ਹਾਂ ਦਾ ਘਿਨਾਉਣੀਆਂ ਹਰਕਤਾਂ ਕਰਦੇ ਆ, ਅਸੀਂ ਬਾਈ ਨੇਮ ਵੀ ਉਹਨਾਂ ਦਾ ਅ, ਦੇਣ ਨੂੰ ਤਿਆਰ ਆ, ਪ੍ਰਸ਼ਾਸਨ ਨੂੰ ਦੱਸਣ ਨੂੰ ਤਿਆਰ ਆ ਵੀ ਅ, ਫਲਾਣਾ ਫਲਾਣਾ ਬੰਦਾ ਹੈ ਸਾਡੇ ਪਿੰਡ ਅ, ਜੋ ਇਸ ਤਰ੍ਹਾਂ ਦਾ ਘਟੀਆ ਜਿਹੜੇ ਕੰਮ ਉਹ ਕਰ ਰਿਹਾ। ਬਾਈ ਨੇਮ ਵੀ ਦੱਸਾਂਗੇ ਜਤਿਨ, ਬਿਲਕੁਲ। ਕੋਈ ਸਾਨੂੰ ਉਹਦੇ ਵਿੱਚ ਇਸ ਪੰਚਾਇਤ ਨੂੰ ਨਾ ਤਾਂ ਸਾਨੂੰ ਅ, ਵੋਟਾਂ ਦਾ ਲਾਲਚ ਹੈ। ਔਰ ਮੈਂ ਅਸੀਂ ਤਾਂ ਉਹਦੇ ਮੈਂਬਰਾਂ ਨੂੰ ਵੀ ਕਲੀਅਰਲੀ, ਜਿਹੜੀ ਅੱਜ ਵਾਲੀ ਸਾਡੀ ਮੀਟਿੰਗ ਹੋਈ ਆ, ਅੱਠ ਮੈਂਬਰ ਸਾਡੇ ਹਾਜ਼ਰ ਸੀ, ਅਸੀਂ ਉਹਨਾਂ ਨੂੰ ਕਲੀਅਰਲੀ ਪਹਿਲਾਂ ਕਹਿਤਾ ਸੀ ਵੀ ਆਪੋ ਆਪਦੇ ਵਾਰਡ ਦੇ ਵਿੱਚ ਤੁਸੀਂ ਚੁਕੰਨੇ ਬਣ ਕੇ ਰਹੋ ਔਰ ਜੇ ਤੋਂ ਕਿਸੇ ਦੇ ਵਾਰਡ ਦੇ ਵਿੱਚ ਵੀ ਇਸ ਤਰ੍ਹਾਂ ਦੀ ਜਿਹੜਾ ਕੋਈ ਘਟੀਆ ਅਨਸਰ ਇਸ ਤਰ੍ਹਾਂ ਦੀ ਹਰਕਤ ਕਰਦਾ ਹੈ, ਉਹਨੂੰ ਅ, ਫੌਰਨ ਤੌਰ ਤੇ ਜਾਣੂ ਕਰਵਾਓ, ਪ੍ਰਸ਼ਾਸਨ ਨੂੰ ਵੀ ਕਰਵਾਓ ਔਰ ਮੈਨੂੰ ਵੀ ਕਰਵਾਓ।